ਪੜ੍ਹਿਆ ਹੋਵੇ, ਅਗਰ ਪੜ੍ਹਨਾ ਚਾਹੁੰਦਾ ਮੈਂ ਭੇਜ ਵੀ ਦੇਵਾਂਗਾ। ਉੱਥੇ ਵੀ ਇਹਨਾਂ ਦਾ ਜ਼ਿਕਰ ਆਇਆ ਸੀ ਕਿ ਅੱਜ ਜੋ ਕਿਸਾਨੀ ਸੰਘਰਸ਼ ਦੇ ਵਿੱਚ ਠੀਕ ਹੈ ਕੁਝ ਲੋੜਵੰਦਾਂ ਲਈ ਅਸੀਂ ਮੁਆਵਜ਼ਾ ਮੰਗਦੇ ਹਾਂ, ਤੇ ਪਰ ਕੋਈ ਇਹੋ ਜਿਹਾ ਸਮਾਂ ਵੀ ਸੀਗਾ ਜਦੋਂ ਉੱਨੀ ਸੌ ਅਠਾਹਠ ਦੇ ਵਿੱਚ ਚੰਨਣ ਸਿੰਘ ਨੇ ਜਗਤਾਰ ਦੀ ਸ਼ਹਾਦਤ ਤੋਂ ਬਾਅਦ ਜਦੋਂ ਜਸਟਿਸ ਗੁਰਨਾਮ ਸਿੰਘ ਉੱਥੇ ਗਿਆ ਉਹਨਾਂ ਦੇ ਘਰ, ਉਹਨਾਂ ਨੂੰ ਮੁਆਵਜ਼ੇ ਦੀ ਗੱਲ ਕੀਤੀ, ਨੌਕਰੀ ਦੀ ਗੱਲ ਕੀਤੀ, ਉਹ ਕਹਿੰਦੇ ਮੈਂ ਆਪਣੇ ਪੋਤੇ ਦਾ ਮੁੱਲ ਨਹੀਂ ਲੈਣਾ। ਬਹੱਤਰ ਦੇ ਵਿੱਚ ਹਰਜੀਤ ਜਿਹੜੇ ਚੜਿੱਕ ਦੇ ਸ਼ਹੀਦ ਹੋਏ ਸੀ, ਉਹਦੇ ਬਾਪ ਸੂਬੇਦਾਰ ਜਗੀਰ ਸਿੰਘ ਨੂੰ ਗਿਆਨੀ ਜੈਲ ਸਿੰਘ ਨੇ ਇਹ ਪੇਸ਼ਕਸ਼ ਕੀਤੀ ਕਿ ਤੁਹਾਨੂੰ ਅਸੀਂ ਦਸ ਹਜ਼ਾਰ ਰੁਪਇਆ ਦੇ ਦਿੰਦੇ ਹਾਂ, ਤੁਹਾਡਾ ਪੁੱਤ ਮਾਰਿਆ ਗਿਆ। ਉਹ ਕਹਿੰਦੇ ਪੁੱਤ ਦਾ ਮੁੱਲ ਮੈਂ ਨਹੀਂ ਲੈਣਾ, ਤੁਸੀਂ ਸਾਨੂੰ ਇਨਸਾਫ ਚਾਹੀਦਾ ਹੈ। ਤੇ ਉਸ ਦੇ ਆਧਾਰ ਤੇ ਇਹਨਾਂ ਨੇ ਨਾਟਕ ਲਿਖਿਆ ਸੀ ਪੁੱਤ ਦਾ ਮੁੱਲ, ਜਿਹੜਾ ਪੰਜਾਬ ਸਟੂਡੈਂਟ ਯੂਨੀਅਨਾਂ ਦੀਆਂ ਸਟੇਜਾਂ ਦੇ ਉੱਤੇ, ਨੌਜਵਾਨ ਭਾਰਤ ਸਭਾ ਦੀਆਂ ਸਟੇਜਾਂ ਦੇ ਉੱਤੇ, ਅਨੇਕਾਂ ਪਿੰਡਾਂ ਦੇ ਵਿੱਚ, ਅਨੇਕਾਂ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਖੇਡਿਆ ਗਿਆ ਸੀਗਾ। ਤੇ ਫਿੱਕਾ ਰਹੇ ਕਿਉਂ ਅਨੰਦਪੁਰ ਦਾ ਰੰਗ, ਜਿਹੜੀ ਜਿਹੜਾ ਇਹਨਾਂ ਜਿਹੜੀ ਇਹਨਾਂ ਦੀ ਕਵਿਤਾ ਸੀ, ਪੰਜੋ ਰਿਫਿਊਜਣ, ਮੈਂ ਕਿਹੜੇ ਕਿਹੜੇ ਨਾਂ ਲਵਾਂ, ਗਾਂਧੀ ਬੇਨਕਾਬ, ਅਜਿਹੀਆਂ ਕਿਰਤਾਂ ਨੇ ਉਹਨਾਂ ਦੇ ਵਿੱਚ ਮੈਂ ਬਕਾਇਦਾ ਪੇਪਰ ਪੜ੍ਹਿਆ ਹੈਗਾ, ਉਹ ਪੇਪਰ ਵੀ ਮੇਰੇ ਕੋਲੋਂ ਤੁਸੀਂ ਲੈ ਸਕਦੇ ਹੋ, ਮੈਂ ਉਹਦੀ ਡਿਟੇਲ 'ਚ ਨਹੀਂ ਜਾਵਾਂਗਾ। ਪਰ ਜੋ ਕੁਛ ਕਿਰਤੀ ਲੋਕਾਂ ਲਈ, ਕਿਰਤੀ ਲੋਕਾਂ ਦੀ ਆਵਾਜ਼ ਨੂੰ ਇੱਕ ਦਹਾਕੇ ਤੋਂ ਵੀ ਵੱਧ ਮਤਲਬ ਜਿਹੜੇ ਪੰਜਾਬ ਦੀਆਂ ਸਟੇਜਾਂ ਦੇ ਉੱਤੇ, ਪੰਜਾਬ ਦੇ ਮੰਚ ਦੇ ਉੱਤੇ ਛਾਏ ਰਹੇ ਮਹਿੰਦਰਪਾਲ ਭੱਠਲ। ਤੇ ਇਸੇ ਕਰਕੇ ਮੈਂ ਇਹਨਾਂ ਦੀ ਇੰਟਰਵਿਊ ਪਹਿਲਾਂ ਵੀ ਕੀਤੀ ਹੈ, ਹੁਣ ਇੱਕ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਅੱਜ ਹੁਣ ਥੋੜ੍ਹਾ ਜਿਹਾ ਐਡਵਾਂਸਡ ਸਿਸਟਮ ਮੈਂ ਲੈ ਲਿਆ, ਹੁਣ ਹੋਰ ਵੱਧ ਕਲੈਰਿਟੀ ਦੇ ਨਾਲ ਕਰਾਂਗੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੇ ਇਸ ਦੇ ਪ੍ਰਬੰਧਕ ਹੈ ਇਸ ਗੱਲ ਦੀ ਵਧਾਈ ਦਿੰਦਾ ਕਿ ਜਿਹੜੀ ਤੁਸੀਂ ਸਹੀ ਚੋਣ ਕੀਤੀ ਹੈ ਇੱਕ ਅਜਿਹੀ ਸ਼ਖਸੀਅਤ ਦੀ। ਦੇਖੋ ਇਹਦੇ ਨਾਲ ਕੋਈ ਇਹ ਨਹੀਂ ਹੈਗਾ ਕਿ ਕਿਸੇ ਨੂੰ ਪੈਸੇ ਦੀ ਲੋੜ ਹੈ ਜਾਂ ਕਿਸੇ ਨੂੰ ਵਡਿਆਈ ਦੀ ਲੋੜ ਹੈ। ਇਹ ਇਹ ਲੋੜ ਤੁਸੀਂ ਆਪਣਾ ਸਨਮਾਨ, ਕਿਰਤੀ ਲੋਕਾਂ ਦਾ ਸਨਮਾਨ ਕਰ ਰਹੇ ਹੋ, ਕਿਰਤੀ ਲੋਕਾਂ ਦੇ ਰਹਿਬਰਾਂ ਦਾ ਜਦੋਂ ਤੁਸੀਂ ਸਨਮਾਨ ਕਰਦੇ ਹੋ, ਤੁਸੀਂ ਆਪਣਾ ਸਨਮਾਨ ਕਰ ਰਹੇ ਹੋ। ਤੇ ਇਸ ਲਈ ਸਾਰੇ ਵਧਾਈ ਦੇ ਪਾਤਰ ਹੋ ਜਿਹੜੀ ਟੀਮ ਨੇ ਇਹ ਚੋਣ ਕੀਤੀ ਹੈ। Thank you.